ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਤਾਂ ਯਾਦ ਰੱਖਣਾ ਜੀ, ਤਿੰਨ ਮਈ ਸ਼ਨੀਵਾਰ ਨੂੰ ਸ਼ਾਮ ਨੂੰ ਸਾਕਸ਼ਾਤ ਸੱਤ ਵਜੇ ਮਾਤਾ ਰਾਣੀ ਦੀ ਜੋਤ ਹੈ ਜਿਹੜੀ ਨੈਣਾ ਦੇਵੀ ਜੀ ਤੋਂ ਪਵਿੱਤਰ ਸ਼ਕਤੀਪੀਠ ਤੋਂ ਲਿਆਂਦੀ ਜਾਵੇਗੀ। ਉਸ ਤੋਂ ਬਾਅਦ ਕੰਜਕ ਪੂਜਕ ਕਰਕੇ ਮਹਾਮਾਈ ਦਾ ਗੁਣਗਾਨ ਵੀ ਚੱਲੇਗਾ ਲਗਾਤਾਰ ਤੇ ਭੰਡਾਰਾ ਵੀ ਚੱਲੇਗਾ। ਪੁੱਜਣ ਵਾਲੇ ਪ੍ਰਸਿੱਧ ਗਾਇਕ ਗੌਤਮ ਜਲੰਧਰੀ, ਉਹਨਾਂ ਦੇ ਨਾਲ ਬੰਟੀ ਸ਼ਹਿਜ਼ਾਦਾ ਜੀ ਨੰਗਲ ਤੋਂ, ਤੇ ਉਸ ਤੋਂ ਬਾਅਦ ਅ, ਤਾਰਾ ਰਾਣੀ ਜੀ ਦੀ ਵੀ ਜਿਹੜੀ ਕਥਾ ਹੈ ਉਹ ਕੀਤੀ ਜਾਵੇਗੀ। ਜਿਹੜਾ ਪੂਰਨ ਜਿਹੜਾ ਸੰਪੂਰਨ ਇਹ ਜਾਗਰਣ ਕੀਤਾ ਜਾਵੇਗਾ। ਜਗ੍ਹਾ ਸਾਡੀ ਭਨੁਪਲੀ ਟੱਪਰੀਆਂ ਬਾਜ਼ਾਰ, ਕੋਆਪਰੇਟਿਵ ਬੈਂਕ ਦੇ ਸਾਹਮਣੇ, ਨੀਟੂ ਦਾ ਆਰਾ। ਬਹੁਤ ਬਹੁਤ ਧੰਨਵਾਦ ਜੀ, ਜੈ ਮਾਤਾ ਦੀ।
ਹਾਂਜੀ ਜੀ ਪਿਆਰਿਓ, ਜੈ ਮਾਤਾ ਦੀ। ਮੈਂ ਤੁਹਾਡਾ ਆਪਣਾ ਦਾਸ, ਸਿੰਗਰ ਔਰ ਰਾਈਟਰ ਗੌਤਮ ਜਲੰਧਰੀ। ਤੇ ਪਿਆਰਿਓ, ਮੈਂ ਮਾਤਾ ਰਾਣੀ ਜੀ ਦੇ ਜਾਗਰਣ ਵਿੱਚ ਹਾਜ਼ਰੀ ਲਗਾਉਣ ਪਹੁੰਚ ਰਿਹਾ ਵਾਂ। ਤਿੰਨ ਮਈ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਮਾਂ ਭਗਵਤੀ ਜੀ ਦਾ ਵਿਸ਼ਾਲ ਜਾਗਰਣ ਵਿੱਚ ਭੰਡਾਰਾ ਕਰਵਾਇਆ ਜਾ ਰਿਹਾ ਹੈ, ਜੋ ਕਿ ਮੇਨ ਬਾਜ਼ਾਰ ਭਨੁਪਲੀ ਟੱਪਰੀਆਂ, ਭਨੁਪਲੀ ਕੋਆਪਰੇਟਿਵ ਬੈਂਕ ਦੇ ਸਾਹਮਣੇ ਇਹ ਜਾਗਰਣ ਕਰਵਾਇਆ ਜਾਏਗਾ। ਮੇਰੀ ਗੁਜ਼ਾਰਿਸ਼ ਹੈ, ਤੁਸੀਂ ਸਾਰੇ ਹੁਮ ਹੁਮਾ ਕੇ ਪਹੁੰਚੋ, ਨੱਚੀਏ, ਗਾਈਏ, ਖੁਸ਼ੀਆਂ ਨਾਲ ਝੋਲੀਆਂ ਭਰਾਈਏ, ਮਾਤਾ ਰਾਣੀ ਜੀ ਦਾ ਗੁਣਗਾਨ ਕਰੀਏ। ਪਿਆਰਿਓ, ਭੁੱਲਿਓ ਨਾ, ਤਿੰਨ ਮਈ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ, ਭਨੁਪਲੀ ਟੱਪਰੀਆਂ। ਆਜੋ ਜੀ, ਮਿਲਦੇ ਆ ਮਾਤਾ ਰਾਣੀ ਦੇ ਜਾਗਰਣ ਵਿੱਚ। ਜੈ ਮਾਤਾ ਦੀ, ਜੈ ਮਾਤਾ ਦੀ।
ਨਮਸਕਾਰ, ਆਦਾਬ, ਜੈ ਮਾਤਾ ਦੀ ਜੀ। ਮੈਂ ਬੰਟੀ ਸ਼ਹਿਜ਼ਾਦਾ। ਮੈਂ ਆ ਰਿਹਾ ਜੀ ਤਿੰਨ ਮਈ ਦਿਨ ਸ਼ਨੀਵਾਰ ਨੂੰ ਮੇਨ ਬਾਜ਼ਾਰ ਭਨੁਪਲੀ, ਜਿੱਥੇ ਕਿ ਵਿਸ਼ਾਲ ਭਗਵਤੀ ਮਾਂ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ। ਤੇ ਮੇਰੇ ਵੱਲੋਂ ਕਮੇਟੀ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੇਰੇ ਨਾਲ ਹੋਰ ਵੀ ਅੱਛੇ ਅੱਛੇ ਆਰਟਿਸਟ ਉੱਥੇ ਹਾਜ਼ਰੀ ਭਰਨ ਆ ਰਹੇ ਨੇ। ਅ, ਸਾਡੇ ਵੱਡੇ ਭਾਜੀ ਗੌਤਮ ਜਲੰਧਰੀ ਜੀ, ਉਹ ਵੀ ਆਪਣੀ ਹਾਜ਼ਰੀ ਭਰਨਗੇ। ਅ, ਸੰਦੀਪ ਭਾਰਦਵਾਜ ਜੀ, ਉਹ ਮੰਚ ਸੰਚਾਲਕ ਦੇ ਤੌਰ ਤੇ ਆਪਣੀ ਹਾਜ਼ਰੀ ਲਾਉਣਗੇ। ਭੁਪਿੰਦਰ ਸ਼ਰਮਾ ਜੀ, ਉਹ ਵੀ ਆਪਣੀ ਹਾਜ਼ਰੀ ਲਾਉਣਗੇ। ਉਸ ਤੋਂ ਬਾਅਦ ਰਿੰਕੂ ਸਾਊਂਡ ਜਿੰਦਵੜੀ, ਉਹ ਸਾਊਂਡ ਦੇ ਜ਼ਰੀਏ ਆਪਣੀ ਹਾਜ਼ਰੀ ਭਰਨਗੇ। ਸੋ ਮੇਰੀ ਗੁਜ਼ਾਰਿਸ਼ ਹੈ, ਹੁੰਮ ਹੁਮਾ ਕੇ ਭਗਵਤੀ ਮਾਂ ਦੇ ਜਾਗਰਣ ਵਿੱਚ ਪਹੁੰਚੋ ਤੇ ਭਗਵਤੀ ਮਾਂ ਦਾ ਆਸ਼ੀਰਵਾਦ ਲਓ। ਸੋ ਮਿਲਦੇ ਹਾਂ ਜੀ ਤਿੰਨ ਮਈ ਦਿਨ ਸ਼ਨੀਵਾਰ ਨੂੰ। ਜੈ ਮਾਤਾ ਦੀ।
ਜੈ ਮਾਤਾ ਜੀ। ਅ ਸਮੂਹ ਇਲਾਕਾ ਨਿਵਾਸੀਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ, ਤਿੰਨ ਮਈ ਸ਼ਨੀਵਾਰ ਨੂੰ ਭਨੁਪਲੀ ਟੱਪਰੀਆਂ ਬਾਜ਼ਾਰ ਦੇ ਵਿੱਚ ਮਾਤਾ ਰਾਣੀ ਦੀ ਜੋਤ ਹੈ ਜਿਹੜੀ ਨੈਣਾ ਦੇਵੀ ਜੀ ਤੋਂ ਲਿਆਂਦੀ ਜਾਵੇਗੀ, ਤੇ ਉਸ ਤੋਂ ਬਾਅਦ ਮਾਤਾ ਰਾਣੀ ਦੀ ਜੋਤ ਜੀ ਆਉਣ ਤੋਂ ਬਾਅਦ ਵਿਸ਼ਾਲ ਭਗਵਤੀ ਜਾਗਰਣ ਤੇ ਭੰਡਾਰਾ ਜਿਹੜਾ ਅਟੁੱਟ ਚਲਾਇਆ ਜਾਵੇਗਾ। ਇਸ ਭੰਡਾਰੇ ਦੇ ਵਿੱਚ, ਇਸ ਜਾਗਰਣ ਦੇ ਵਿੱਚ ਪ੍ਰਸਿੱਧ ਭਜਨ ਗਾਇਕ ਗੌਤਮ ਜਲੰਧਰੀ ਜੀ ਮਹਾਮਾਈ ਦਾ ਗੁਣਗਾਨ ਕਰਨਗੇ, ਉਹਨਾਂ ਦੇ ਨਾਲ ਬੰਟੀ ਸ਼ਹਿਜ਼ਾਦਾ ਜੀ। ਜਿਹੜਾ ਮੰਚ ਹੈ ਉਹਦੀ ਜਿਹੜਾ ਕਾਰਜਭਾਰ ਜਿਹੜਾ ਸੰਭਾਲਣਾ ਹੈ ਉਹ ਸੰਦੀਪ ਭਾਰਦਵਾਜ ਜੀ। ਤੇ ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ ਵੀ ਇੰਨੀ ਵਧੀਆ ਲਾਈਟਿੰਗ ਵੀ, ਭਵਨ ਵਿਸ਼ਾਲ ਲੱਗ ਰਿਹਾ ਹੈ, ਲਗਾਤਾਰ ਤਿਆਰੀਆਂ ਚੱਲ ਰਹੀ ਹੈ। ਲਾਈਟਿੰਗ ਦਾ ਕੰਮ ਹੈ ਰਿੰਕੂ ਲਾਈਟ ਐਂਡ ਸਾਊਂਡ, ਸਾਡੇ ਭਰਾ, ਉਹਨਾਂ ਦਾ ਬਹੁਤ ਯੋਗਦਾਨ ਹੈ ਨਾਲ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਆਪ ਜੀ ਦੇ ਮਾਧਿਅਮ ਤੇ ਅਸੀਂ ਸਮੂਹ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਜਾਗਰਣ ਦੇ ਵਿੱਚ ਆ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਆਸ਼ੀਰਵਾਦ ਪ੍ਰਾਪਤ ਕਰੋ। ਮਹਾਮਾਈ ਦੇ ਭੰਡਾਰੇ ਚੱਲ ਰਿਹਾ, ਉੱਥੇ ਆ ਕੇ ਪ੍ਰਸ਼ਾਦੇ ਗ੍ਰਹਿਣ ਕਰੋ, ਸੇਵਾ ਕਰਾਓ ਤੇ ਆਪਣਾ ਜਿਹੜਾ ਜੀਵਨ ਹੈ ਸਫਲ ਬਣਾਓ ਜੀ। ਤੇ ਇਹ ਜਿਹੜਾ ਭੰਡਾਰਾ ਹੈ, ਜਾਗਰਣ ਹੈ, ਸਮੂਹ ਸਾਡੇ ਜਿਹੜੇ ਬਿਜ਼ਨਸ ਕਾਰੋਬਾਰੀ ਹੈ ਬਾਜ਼ਾਰ ਭਨੁਪਲੀ ਦੇ, ਉਹਨਾਂ ਦੇ ਸਹਿਯੋਗ ਦੇ ਨਾਲ, ਪਿੰਡ ਟੱਪਰੀਆਂ, ਭਨੁਪਲੀ, ਨੰਗਲੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਤਨ ਮਨ ਧਨ ਦੇ ਨਾਲ ਜਿਹੜੀ ਸੇਵਾ ਕਰਵਾਈ ਜਾ ਰਹੀ ਹੈ, ਉਹਦੇ ਨਾਲ ਇਹ ਚੱਲ ਰਿਹਾ ਹੈ। ਇੱਕ ਇਹ ਸਾਂਝਾ ਕਾਰਜ ਹੈ। ਤੇ ਜੇਕਰ ਅਸੀਂ ਲੋਕੇਸ਼ਨ ਦੀ ਗੱਲ ਕਰੀਏ, ਪਿੰਡ ਭਨੁਪਲੀ, ਟੱਪਰੀਆਂ ਤੇ ਕੋਆਪਰੇਟਿਵ ਬੈਂਕ ਦੇ ਸਾਹਮਣੇ ਤੇ ਸਾਡੀ ਮਸ਼ਹੂਰ ਜਗ੍ਹਾ ਇਹ ਨੀਟੂ ਦਾ ਆਰਾ, ਨੀਟੂ ਵੀਰੇ ਦਾ ਆਰਾ ਹੈ, ਉੱਥੇ ਇਹ ਕਾਰਜਕ੍ਰਮ ਹੋ ਰਿਹਾ ਹੈ। ਬਾਕੀ ਆਪ ਜੀ ਆਪਣੇ ਮਾਧਿਅਮ ਰਾਹੀਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਹੈ, ਆਪਣੇ ਚੈਨਲਸ ਦੇ ਰਾਹੀਂ ਤੁਸੀਂ ਦੱਸ ਸਕਦੇ ਹੋ। ਤੁਹਾਡਾ ਜਿਹੜਾ ਮੈਸੇਜ ਹੈ ਨਾਲ ਦੇ ਪੂਰੇ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜਾ ਪੁੱਜੇਗਾ, ਜਿਨ੍ਹਾਂ ਜਿਨ੍ਹਾਂ ਤੱਕ ਸਾਡੀ ਆਵਾਜ਼ ਪਹੁੰਚਦੀ ਹੈ, ਸਾਡੇ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਇਸ ਸ਼ੁਭ ਮੌਕੇ ਤੇ ਆਓ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਤੇ ਆਪ ਸਭ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਮਹਾਮਾਈ ਦੇ ਇਸ ਜਿਹੜੇ ਪਵਿੱਤਰ ਪ੍ਰੋਗਰਾਮ ਦੇ ਵਿੱਚ ਜਿਹੜੀ ਤੁਸੀਂ ਕਵਰੇਜ ਕਰਨ ਆਏ ਹੋ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਇੱਕ ਵਾਰੀ ਫੇਰ ਤਰੀਕ ਦੱਸਦੇ ਹਾਂ, ਤਿੰਨ ਮਈ ਸ਼ਨੀਵਾਰ ਦਾ ਦਿਨ ਹੈ ਜੀ, ਠੀਕ ਹੈ। ਜਾਗਰਣ ਸ਼ਾਮ ਨੂੰ ਜਿਹੜਾ ਸੱਤ ਵਜੇ ਮਹਾਮਾਈ ਦੀ ਜੋਤ ਹੈ ਪੰਡਾਲ ਦੇ ਵਿੱਚ ਆ ਜਾਵੇ, ਕੰਨਿਆ ਪੂਜਨ ਕਰਕੇ ਫਿਰ ਭੰਡਾਰਾ ਚੱਲੇਗਾ, ਉਸ ਤੋਂ ਬਾਅਦ ਮਹਾਮਾਈ ਦਾ ਗੁਣਗਾਨ ਚੱਲੇਗਾ ਤੇ ਤਾਰਾ ਰਾਣੀ ਦੀ ਕਥਾ ਕਥਾ ਜਿਹੜੀ ਉਹ ਵੀ ਕੀਤੀ ਜਾਵੇਗੀ। ਸੰਪੂਰਨ ਜਾਗਰਣ ਕਰਵਾਇਆ ਜਾ ਰਿਹਾ। ਜੈ ਮਾਤਾ ਦੀ, ਬੋਲੋ ਜੈਕਾਰਾ ਸ਼ੇਰਾ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।